ਅੱਜ ਬਹੁਤ ਵੱਡਾ ਦੁਖਾਂਤ ਜਿਹੜਾ ਉਹ ਇਸ ਤਰੀਕੇ ਦਾ ਹੋਇਆ। ਵੈਸੇ ਅਸੀਂ ਅਕਸਰ ਕਹਿੰਦੇ ਹੁੰਦੇ ਆ ਕਿ ਜਿਹੜੇ ਸਾਹਾਂ ਦੀ ਡੋਰ ਜਦੋਂ ਖਤਮ ਹੋ ਜਾਂਦੀ ਹੈ ਤੇ ਮਾਲਕ ਜਿਹੜਾ ਆ, ਉਹੀ ਮਾਲਕ ਹੈ ਜਿਹੜਾ ਸਾਨੂੰ ਜ਼ਿੰਦਗੀ ਦਿੰਦਾ, ਉਹੀ ਮਾਲਕ ਹੈ ਜਿਹੜਾ ਸਾਨੂੰ ਆਪਣੇ ਕੋਲ ਲੈ ਜਾਂਦਾ ਆ। ਪਰ ਸਾਡੇ ਜਿਹੜੇ ਰਿਸ਼ਤੇ ਨਾਤੇ ਆ, ਉਹ ਸਾਡੀਆਂ ਜਿਹੜੀਆਂ ਜ਼ਰੂਰਤਾਂ ਆ, ਉਹ ਫਿਰ ਰੋਂਦੀਆਂ ਜ਼ਰੂਰ ਹੈ, ਉਹ ਤੜਫਦੀਆਂ ਜ਼ਰੂਰ ਹੈ। ਤੇ ਇਸ ਕਰਕੇ ਹੈਗਾ ਕਿ ਮਾਂ ਜਿਹੜੀ ਹੈ, ਮਾਂ ਦੇ ਕਦਮਾਂ ਥੱਲੇ ਜੰਨਤ ਹੈ, ਮਾਂ ਦੇ ਕਦਮਾਂ ਥੱਲੇ ਜੰਨਤ ਹੈ। ਤੇ ਜੰਨਤ ਦਾ ਦਰਵਾਜ਼ਾ ਔਰ ਉਹਦੀ ਚਾਬੀ ਜਿਹੜੀ ਹੈ, ਉਹ ਬਾਪ ਦੇ ਕੋਲ ਹੁੰਦੀ ਹੈ। ਇਸੇ ਕਰਕੇ ਮਾਂ ਤੇ ਬਾਪ ਦੀ ਜਿਹਨੇ ਖਿਦਮਤ ਕਰ ਲਈ ਤੇ ਉਹਨੂੰ ਇਬਾਦਤ ਕਰਨ ਦੀ ਲੋੜ ਨਹੀਂ, ਉਹਨੂੰ ਜੰਨਤ ਨਸੀਬ ਹੋਣੀ ਹੈ। ਉਹਨੂੰ ਮਾਲਕ ਨੇ ਆਪਣੇ ਚਰਨਾਂ 'ਚ ਨਿਵਾਸ ਵੀ ਦੇਣਾ ਹੈ ਤੇ ਮਾਲਕ ਨੇ ਤੁਹਾਨੂੰ ਖੁਸ਼ੀਆਂ ਵੀ ਦੇਣੀਆਂ ਹੈ। ਔਰ ਜਿਵੇਂ ਦਿਆਲਪੁਰੀ ਸਾਡਾ ਛੋਟਾ ਵੀਰ ਹੈ ਦਲਵਿੰਦਰ ਦਿਆਲਪੁਰੀ, ਦਲਵਿੰਦਰ ਨੇ ਆਪਣੇ ਮਾਂ-ਬਾਪ ਦੀ ਖਿਦਮਤ ਕੀਤੀ ਹੈ ਤੇ ਇਹ ਇੱਕ ਮਿਸਾਲ ਵੀ ਹੈ। ਤੇ ਜੇ ਦਲਵਿੰਦਰ ਦਿਆਲਪੁਰੀ ਨੇ ਮਾਂ-ਬਾਪ ਦੀ ਖਿਦਮਤ ਕੀਤੀ ਹੈ ਤੇ ਇਹਨਾਂ ਦੇ ਵੀ ਬੱਚਿਆਂ ਨੇ ਇਹਨਾਂ ਦੀ ਕਰਨੀ ਹੈ। ਤੇ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਇਹ ਮਾਲਕ ਦੀ ਹੀ ਖੇਡ ਹੈ ਸਾਰੀ। ਜਿੰਨੇ ਸਵਾਸ ਸਾਨੂੰ ਦੇਣੇ ਆ ਉਸ ਮਾਲਕ ਨੇ, ਔਰ ਉਹ ਅਸੀਂ ਪ੍ਰੇ ਕਰਾਂਗੇ ਕਿ ਸਾਰਿਆਂ ਨੂੰ ਮਾਲਕ ਜਿੰਨੇ ਸਾਹ ਦਿੰਦਾ, ਉਹ ਸਾਰਿਆਂ ਨੂੰ ਤੰਦਰੁਸਤੀ ਵਾਲੇ ਸਾਹ ਦੇ ਦੇਵੇ ਤੇ ਬਹੁਤ ਚੰਗੀ ਗੱਲ ਹੈ। ਜਦੋਂ ਉਹਨੇ ਲੈ ਕੇ ਜਾਣਾ ਤੇ ਫਿਰ ਉਹ ਜਦੋਂ ਵੀ ਮਰਜ਼ੀ ਬੁਲਾ ਸਕਦਾ, ਕਿਉਂਕਿ ਇਹਨਾਂ ਤੇ ਕੋਈ ਕਿਸੇ ਦਾ ਜ਼ੋਰ ਨਹੀਂ। ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ। ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਇਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ ਏ। ਇਹ ਤਾਂ ਉਹਦੀ ਜਿੰਨੀ ਵੀ ਕਾਇਨਾਤ ਹੈ, ਜਿੰਨੀ ਵੀ ਸ੍ਰਿਸ਼ਟੀ ਹੈ, ਜਿੰਨੀ ਵੀ ਦੁਨਿਆਵੀ ਰਿਸ਼ਤੇ ਨੇ, ਇਹ ਉਨੀ ਦੇਰ ਤੱਕ ਹੀ ਹੈ ਜਿੰਨੀ ਦੇਰ ਤੱਕ ਸਵਾਸ ਚੱਲਦੇ ਹੈ। ਜਦੋਂ ਸਾਹਾਂ ਦੀ ਪੂੰਜੀ ਜਿਹੜੀ ਹੈ ਨਿਕਲ ਜਾਂਦੀ ਹੈ ਤੇ ਨਾ ਇਨਸਾਨ ਬੋਲ ਸਕਦਾ, ਨਾ ਕੁਛ ਦੱਸ ਸਕਦਾ, ਨਾ ਕੁਛ ਨਹੀਂ, ਚਾਹੇ ਢੋਲ ਵਜਾਈ ਚੱਲੋ, ਚਾਹੇ ਰੋਈ ਚੱਲੋ।
ਆਜੋ ਭਾਜੀ।
ਤੇ ਇਸ ਕਰਕੇ ਹੁਣ ਅਸੀਂ ਇਹੀ ਪ੍ਰੇ ਕਰਦੇ ਹਾਂ ਮਾਲਕ ਦੇ ਚਰਨਾਂ 'ਚ ਕਿ ਦਲਵਿੰਦਰ ਦਿਆਲਪੁਰੀ ਦੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਪਰਮਾਤਮਾ ਬਲ ਬਖਸ਼ੇ ਤੇ ਪਰਮਾਤਮਾ ਸਾਡੀ ਵਿਛੜੀ ਹੋਈ ਰੂਹ ਸਰਦਾਰ ਕਰਨੈਲ ਸਿੰਘ ਜੀ, ਸਾਡੇ ਪਾਪਾ ਜੀ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਇਹ ਸਾਡੀ ਅਰਦਾਸ ਹੈ, ਇਹੀ ਸਾਡੀ ਪ੍ਰੇ ਹੈ। ਔਰ ਮਾਲਕ ਇਸ ਪਰਿਵਾਰ ਤੇ ਫਿਰ ਇਸੇ ਆਪਣਾ ਮਿਹਰ ਭਰਿਆ ਹੱਥ ਜ਼ਰੂਰ ਰੱਖੇ।
ਦਲਵਿੰਦਰ ਸਾਡੇ ਲਾਇਲਪੁਰ ਖਾਲਸਾ ਕਾਲਜ ਦਾ ਇੱਕ ਕਹਿ ਲਓ ਕੋਹੀਨੂਰ ਹੀਰਾ ਬੱਚਾ ਹੈ ਤੇ ਇਸ ਨੇ ਪੂਰੇ punjab ਦਾ ਨਾਂ ਵਿਸ਼ਵ ਦੇ ਵਿੱਚ ਰੌਸ਼ਨ ਕੀਤਾ ਹੈ ਆਪਣੀ ਕਲਾ ਨਾਲ, ਆਪਣੀ ਗਾਇਕੀ ਦੇ ਨਾਲ। ਪੰਜਾਬੀ ਗੀਤਾਂ ਨੂੰ, ਸੱਭਿਆਚਾਰਕ ਗੀਤਾਂ ਨੂੰ ਲਿਖ ਕੇ, ਗਾ ਕੇ ਜੋ ਇਸ ਨੇ ਨਾਮ ਖੱਟਿਆ ਹੈ ਤੇ ਦਿਆਲਪੁਰ ਦਾ ਨਾਂ ਜੋ ਇਹਨੇ ਉੱਚਾ ਕੀਤਾ ਆ, ਉੱਥੋਂ ਪਤਾ ਲੱਗਦਾ ਆ ਕਿ ਇਹ ਕਿਹੋ ਜਿਹੇ ਬਾਪ ਦੀ ਸੰਤਾਨ ਹੋਏਗੀ। ਜੇ ਇਹ ਇਦਾਂ ਦਾ ਹੈ ਤਾਂ ਸੋਚੋ ਵੀ ਇਹ ਸਾਰਾ ਕੁਝ ਇਹਨੇ ਕਿੱਥੋਂ ਲਿਆ ਹੋਊਗਾ। ਇਹ ਸਾਰੇ ਸੰਸਕਾਰ ਇਹਨਾਂ ਨੇ ਆਪਣੇ ਪਿਤਾ ਸੂਬੇਦਾਰ ਕਰਨੈਲ ਸਿੰਘ ਜੀ ਤੋਂ ਹੀ ਹਾਸਲ ਕੀਤੇ। ਤੇ ਅੱਜ ਜਦੋਂ ਉਹ ਸਾਨੂੰ ਛੱਡ ਕੇ ਚਲੇ ਗਏ, ਪਰਮਾਤਮਾ ਦੇ ਘਰ ਵਿੱਚ ਪਹੁੰਚ ਗਏ ਨੇ ਤੇ ਅੱਜ ਉਹਨਾਂ ਦਾ ਭੋਗ ਸੀਗਾ, ਤਾਂ ਮੈਂ ਇਹ ਸੋਚ ਰਹੀ ਸੀ ਕਿ ਮਾਂ ਪਰਿਵਾਰ ਦੀ ਨੀਂਹ ਹੁੰਦੀ ਹੈ ਤੇ ਬਾਪ ਜਿਹੜਾ ਹੈ ਉਹ ਚਾਰ ਕੰਧਾਂ ਤੇ ਛੱਤ ਹੁੰਦੇ ਨੇ। ਪਰ ਇਹ ਜਿਹੜੇ ਚਾਰੋਂ ਬੱਚੇ ਨੇ, ਦਲਵਿੰਦਰ, ਰਾਜਵਿੰਦਰ, ਰਸ਼ਪਾਲ ਤੇ ਮਲਕੀਤ, ਇਹ ਚਾਰੋਂ ਬੱਚੇ ਚਾਰ ਕੰਧਾਂ ਬਣ ਕੇ, ਛੱਤ ਬਣ ਕੇ ਆਪਣੀ ਮਾਤਾ ਦੀ ਸੇਵਾ ਕਰਨਗੇ ਤੇ ਗੁਰਬਾਣੀ ਦਾ ਲੜ ਫੜ ਕੇ ਸੱਚੀ ਸੁੱਚੀ ਜ਼ਿੰਦਗੀ ਜਿਉਣਗੇ। ਮੇਰਾ ਜਿੱਥੇ ਇਸ ਪਰਿਵਾਰ ਦੇ ਨਾਲ ਮੈਂ ਆਪਣੀਆਂ ਸੰਵੇਦਨਾਵਾਂ ਪੇਸ਼ ਕਰਦੀ ਹਾਂ, ਮੈਂ ਇਸ ਪਰਿਵਾਰ ਦੀ ਖੁਸ਼ਹਾਲੀ ਦੀ ਵੀ ਅਰਦਾਸ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਸ ਪਰਿਵਾਰ ਦੇ ਵਿੱਚ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ ਅਸੀਂ ਸਾਰੇ। ਕਹਿੰਦੇ ਕਿ ਹਰ ਇਨਸਾਨ ਆਪਣੀ ਛਾਪ ਛੱਡ ਕੇ ਜਾਂਦਾ ਹੈ ਤੇ ਸੂਬੇਦਾਰ ਕਰਨੈਲ ਸਿੰਘ ਹੁਣੀ ਜੋ ਛਾਪ ਛੱਡ ਕੇ ਗਏ ਹੈ, ਸੋ ਮੈਂ ਦਿਲੋਂ ਨਿਕਲਦਾ ਕਿ ਲੱਖਾਂ ਲੋਕ ਦੁਨੀਆ ਚ ਆਉਂਦੇ ਨੇ, ਜਾਂਦੇ ਨੇ, ਪਰ ਸੂਬੇਦਾਰ ਹੁਣੀ ਇਤਿਹਾਸ ਬਣਾਉਂਦੇ ਨੇ। ਐਸੇ ਮਹਾਨ ਇਨਸਾਨ, ਮਾਲਕ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਜੀ। ਜੋ ਛਾਪ ਛੱਡ ਕੇ ਗਏ ਆ ਕਿ ਅੱਜ ਪੂਰਾ punjab ਹੀ ਇੱਥੇ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਉੱਥੇ ਪਹੁੰਚਿਆ। ਤੇ ਮੇਰਾ ਵੀਰ ਦਲਵਿੰਦਰ ਦਿਆਲਪੁਰੀ, ਜਿਨ੍ਹਾਂ ਨੇ ਆਪਣੇ ਡੈਡੀ ਹੋਣਾਂ ਦੇ, ਸੂਬੇਦਾਰ ਹੋਣਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਇੰਨੀ ਵੱਡੀ ਪਹਿਚਾਣ ਬਣਾਈ ਹੈ, ਮਾਲਕ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।